ਪਿਆਰਿਓ ਜੀ, ਅਸੀਂ ਨਾ ਅੱਜ ਆਪ ਜੀ ਨੂੰ ਇੱਕ ਗੁਰੂ ਸਾਹਿਬ ਦਾ Magic ਦਿਖਾਉਂਦੇ ਆ ਕਿ ਗੁਰੂ ਸਾਹਿਬ ਜ਼ਿੰਦਗੀ 'ਚ ਕਿਵੇਂ Magic ਕਰਦੇ ਨੇ। ਅਸੀਂ ਨਾ ਹਮੇਸ਼ਾ ਗੁਰੂ ਨਾਨਕ ਮਹਾਰਾਜ ਜੀ ਨੂੰ ਜਾਦੂਗਰ ਹੀ ਸੱਦਦੇ ਹਾਂ ਕਿ ਗੁਰੂ ਸਾਹਿਬ ਜੀ, ਤੁਸੀਂ ਨਾ ਜ਼ਿੰਦਗੀ 'ਚ ਜਾਦੂ ਕਰ ਦਿੰਦੇ ਆ। ਜਿਵੇਂ ਆਪਾਂ ਅਰਦਾਸ ਕਰਦੇ ਨਾ ਕਿ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ, ਕਿ ਜੋ ਆਪਾਂ ਆਪਣੇ ਵਾਹਿਗੁਰੂ ਤੋਂ ਮੰਗਦੇ ਆ ਤੇ ਸਾਡਾ ਪਿਤਾ ਸਾਨੂੰ ਦੇ ਦਿੰਦਾ ਆ। ਪਰ ਇੱਕ ਮੰਗਣਾ ਇਸ ਤੋਂ ਉੱਪਰ ਹੋ ਕੇ ਵੀ ਆ ਪਿਆਰਿਓ ਜੀ, ਬਿਨ ਬੋਲਿਆਂ ਸਭ ਕਿਛ ਜਾਣਦਾ, ਕਿਸ ਆਗੇ ਕੀਜੈ ਅਰਦਾਸ। ਇੱਕ ਮੰਗ ਇਹੋ ਜਿਹੀ ਵੀ ਹੁੰਦੀ ਆ ਕਿ ਜਿੱਥੇ ਆਪਾਂ ਬਸ ਦੇਖਦੇ ਆ, ਅਹਿਸਾਸ ਕੀਤਾ, ਪਰ ਬਸ ਦੇਖ ਕੇ ਛੱਡ ਦਿੱਤਾ। ਅਸਲੀ ਮੰਗਣਾ ਪਿਆਰਿਓ ਉਹੀ ਆ, ਜਿੰਨਾ ਚਿਰ ਆਪਾਂ ਦੌੜਦੇ ਆ ਨਾ ਤੇ ਉਹ ਚੀਜ਼ ਸਾਨੂੰ ਮਿਲਣ 'ਚ ਦੇਰੀ ਲੱਗਦੀ ਆ। ਅਸੀਂ ਨਾ ਇੰਸਟਾ ਤੇ ਇੱਕ ਵੀਡੀਓ ਦੇਖੀ ਤੇ ਸਾਨੂੰ ਨਾ ਉਹ ਬੜਾ ਹੀ ਪਿਆਰਾ ਗਿਫਟ ਲੱਗਾ ਤੇ ਅਸੀਂ ਦੇਖ ਕੇ ਨਾ ਉਹਨੂੰ ਲਾਈਕ ਕਰਕੇ ਛੱਡਤਾ। ਤੇ ਔਰ ਮਹਾਰਾਜ ਜੀ ਨੂੰ ਇਹ ਅੰਦਰੋਂ ਭਾਵਨਾ ਗਈ ਕਿ ਗੁਰੂ ਸਾਹਿਬ ਜੀ, ਕਿ ਜਦੋਂ ਅਸੀਂ ਇੰਡੀਆ ਜਾਵਾਂਗੇ ਨਾ ਤੇ ਇਸ ਗਿਫਟ ਨੂੰ ਲੈ ਕੇ ਆਵਾਂਗੇ। ਸਾਨੂੰ ਬੜਾ ਹੀ ਪਿਆਰਾ ਲੱਗਾ ਤੇ ਮਹਾਰਾਜ ਜੀ ਨੇ Magic ਕੀਤਾ, ਸਾਨੂੰ ਗਿਫਟ ਭੇਜਿਆ ਪਿਆਰਿਓ ਜੀ। ਇੱਕ ਪਿਆਰਾ ਨਾ ਪਰਸੋਂ ਸਾਨੂੰ ਉਹਨਾਂ ਦੀ ਕਾਉਂਸਲਿੰਗ ਸੀ, ਉਹ ਆਏ ਤੇ ਉਹ ਸਾਡੇ ਲਈ ਗਿਫਟ ਲੈ ਕੇ ਆਏ। ਅਸੀਂ ਹੈਰਾਨ ਰਹਿ ਗਏ ਕਿ ਗੁਰੂ ਸਾਹਿਬ ਜੀ ਇਦਾਂ ਵੀ ਜਾਦੂ ਕਰਦੇ ਨੇ। ਆਪ ਜੀ ਵੀ ਮਹਾਰਾਜ ਜੀ ਦੇ ਇਵੇਂ ਜਾਦੂ ਕਰਾਇਆ ਕਰੋ ਪਿਆਰਿਓ ਜੀ। ਸਰੈਂਡਰ ਕਰਨਾ, ਮਹਾਰਾਜ ਬਹੁਤ ਕੁਝ ਦਿੰਦੇ ਨੇ। ਆਪ ਜੀ ਨੂੰ ਅਸੀਂ ਦਰਸ਼ਨ ਕਰਾਉਂਦੇ ਆ। ਉਹ ਪਿਆਰੇ ਬੜਾ ਹੀ ਗੁਰੂ ਦਾ ਪਿਆਰ ਲੈ ਕੇ ਆਏ ਨੇ। ਅਸੀਂ ਉਹਨਾਂ ਨੂੰ ਕਿਹਾ ਕਿ ਪਿਆਰਿਓ ਜੀ, ਇਹ ਗਿਫਟ ਸਾਡੀ ਜ਼ਿੰਦਗੀ ਦਾ ਸਭ ਤੋਂ ਕੀਮਤੀ ਗਿਫਟ ਸਾਨੂੰ ਗੁਰੂ ਸਾਹਿਬ ਜੀ ਨੇ ਆਪ ਜੀ ਦੇ ਰੂਬਰੂ ਹੋ ਕੇ ਭੇਜਿਆ। ਇਹ ਜਪਜੀ ਸਾਹਿਬ ਦਾ ਗੁਟਕਾ ਸਾਹਿਬ ਆ ਪਿਆਰਿਓ ਜੀ, ਆਪ ਜੀ ਵੀ ਦਰਸ਼ਨ ਕਰੋ। ਇੱਥੇ 10 ਪਾਤਸ਼ਾਹੀਆਂ ਦੇ ਦਰਸ਼ਨ ਨੇ ਤੇ ਇੱਥੋਂ ਮਹਾਰਾਜ ਜੀ ਦੀ ਬਾਣੀ ਸ਼ੁਰੂ ਹੁੰਦੀ ਆ। ਦੇਖੋ ਕਿੰਨੇ ਪਿਆਰੇ ਲੱਗਦੇ ਨੇ ਗੁਰੂ ਸਾਹਿਬ ਜੀ, ਕਿੰਨੇ ਸੋਹਣਾ ਹੈ ਨਾ। ਅਸੀਂ ਉਦੋਂ ਦੇਖਿਆ ਤਾਂ ਸਾਡਾ ਨਾ ਮਨ ਕੀਤਾ ਕਿ ਮਹਾਰਾਜ ਅਸੀਂ ਵੀ ਲੈਣਾ। ਤੇ ਪਿੱਛੇ ਹਰਿਮੰਦਰ ਸਾਹਿਬ ਦੀ ਫੋਟੋ ਆ ਔਰ ਬੜਾ ਹੀ ਪਿਆਰਾ ਪਿਆਰਿਓ ਜੀ। ਔਰ ਅਸੀਂ ਉਸ ਪਿਆਰੇ ਦਾ ਫਿਰ ਦੁਬਾਰਾ ਤੋਂ ਸ਼ੁਕਰਾਨਾ ਕਰਦੇ ਹਾਂ ਕਿ ਤੁਸੀਂ ਸਾਨੂੰ ਹੀਰਿਆਂ ਤੋਂ ਵੀ ਕੀਮਤੀ ਗਿਫਟ ਦਿੱਤਾ ਪਿਆਰਿਓ ਜੀ। ਇਸ ਗਿਫਟ ਦੀ ਕੀਮਤ ਪਾਈ ਨਹੀਂ ਜਾ ਸਕਦੀ, ਇਹ ਸਾਡੇ ਸਿਰ ਮੱਥੇ ਪਿਆਰਿਓ ਜੀ। ਤੇ ਬਹੁਤ ਬਹੁਤ ਸ਼ੁਕਰਾਨਾ ਤੁਹਾਡਾ। ਤੇ ਪਿਆਰਿਓ ਜੀ, ਅਗਰ ਆਪ ਜੀ ਵੀ ਚਾਹੁੰਦੇ ਆ ਨਾ ਕਿ ਤੁਹਾਡੀ ਜ਼ਿੰਦਗੀ 'ਚ ਗਿਫਟ ਆਉਣ, Magic ਹੋਣ, ਤੇ ਆਪ ਜੀ ਇਹ ਸੁਨੇਹਾ ਹੋਰ ਪਿਆਰਿਆਂ ਨੂੰ ਭੇਜਣਾ ਤਾਂ ਕਿ ਇਹਦੀ ਐਨਰਜੀ ਬਿਲਡ ਹੋ ਸਕੇ, ਤੁਹਾਡੀ ਜ਼ਿੰਦਗੀ 'ਚ ਵੀ Magic ਹੋਣੇ ਸ਼ੁਰੂ ਹੋ ਜਾਣ। ਤੇ ਆਪ ਜੀ ਜ਼ਰੂਰ ਇਹ ਕਰਨਾ।